ਇੱਕ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਕੁਝ ਸਿੱਖ ਤੇ ਭਾਈ ਨੰਦ ਲਾਲ ਜੀ ਗੋਦਾਵਰੀ ਦੇ ਕੰਢੇ ਤੁਰੇ ਜਾ ਰਹੇ ਸਨ। ਕਹਿੰਦੇ ਪਾਤਸ਼ਾਹ ਜੀ ਦੇ ਹੱਥ ਦੇ ਵਿੱਚ ਕੁਝ ਪੱਥਰ ਦੀਆਂ ਛੋਟੀਆਂ-ਛੋਟੀਆਂ ਗੀਟੀਆਂ ਨੇ ਤੇ ਪਾਤਸ਼ਾਹ ਜੀ ਨੇ ਇੱਕ ਪੱਥਰ ਦੀ ਗੀਟੀ ਨੂੰ ਪਾਣੀ ਵਾਲੇ ਪਾਸੇ ਸੁੱਟ ਦਿੱਤਾ ਤੇ ਸਿੱਖਾਂ ਨੂੰ ਪੁੱਛਿਆ, ਸਿੱਖੋ, ਇਹ ਪੱਥਰ ਦਾ ਟੁਕੜਾ ਪਾਣੀ ਵਿੱਚ ਕਿਉਂ ਡੁੱਬ ਗਿਆ? ਆਪਣੇ ਆਪਣੇ ਤਰੀਕੇ ਨਾਲ ਸਾਰਿਆਂ ਨੇ ਜਵਾਬ ਦਿੱਤਾ, ਜੀ ਇਹ ਪਾਣੀ ਵਿੱਚ ਡੁੱਬ ਜਾਂਦਾ ਏ, ਭਾਰਾ ਹੈ। ਤੇ ਅੱਡੋ ਅੱਡ ਵਿਚਾਰ ਦਿੱਤੇ ਗਏ। ਫਿਰ ਗੁਰੂ ਪਾਤਸ਼ਾਹ ਜੀ ਨੇ ਦੂਸਰਾ ਪੱਥਰ ਦਾ ਟੁਕੜਾ ਕੀਟਾ ਸੁੱਟਿਆ, ਉਹ ਡੁੱਬ ਗਿਆ। ਤੇ ਭਾਈ ਨੰਦ ਲਾਲ ਜੀ ਨੂੰ ਪੁੱਛਿਆ, ਕਹਿਣ ਲੱਗੇ, ਨੰਦ ਲਾਲ, ਤੂੰ ਦੱਸ ਇਹ ਕਿਉਂ ਡੁੱਬ ਗਿਆ? ਤੇ ਭਾਈ ਨੰਦ ਲਾਲ ਜੀ ਕਹਿੰਦੇ, ਮਾਲਕ ਜੀ, ਮੈਨੂੰ ਬਹੁਤਾ ਤੇ ਪਤਾ ਨਹੀਂ ਇਹ ਕਿਉਂ ਡੁੱਬਿਆ ਜਾਂ ਕਾਰਨ ਕੀ ਹੈ ਡੁੱਬਣ ਦਾ, ਪਰ ਮੈਨੂੰ ਇੱਕ ਗੱਲ ਦਾ ਪਤਾ ਹੈ, ਜਿਹੜਾ ਤੇਰੇ ਹੱਥੋਂ ਛੁੱਟ ਗਿਆ ਉਹ ਅੱਜ ਵੀ ਡੁੱਬ ਗਿਆ ਤੇ ਕੱਲ੍ਹ ਵੀ ਡੁੱਬ।